ਹੈਲੋ ਜੀ, ਮੇਰੇ ਨਾਂ ਗੁਰਦਿਆਲ ਕੌਰ ਤੇ ਮੇਰਾ ਨਾਂ ਗੁਰਦਿਆਲ ਕੌਰ ਹੈ ਤੇ ਸੌ ਸਾਲ ਤੋਂ ਉੱਤੇ ਹੀ ਸਮਝੋ ਮੇਰੀ ਉਮਰ, ਚੱਲ ਸੌ ਸਾਲ ਦੀ ਰੱਖ ਲਓ, ਸੌ ਸਾਲ ਦੀ ਮੇਰੀ ਉਮਰ ਆ। ਮੈਂ ਤਾਂ ਮੇਰੀ ਦੋਹਤ ਨੂੰ ਕੁੱਟਦੀ ਆ ਤੇ ਨਾ ਕੁੱਟਦਾ ਪੋਤਾ ਤੇ ਘਰੇ ਨਹੀਂ ਵੜਨ ਦਿੰਦੇ ਤੇ ਜਿਹੜੇ ਗੰਦ ਬਕਦੇ ਉਹ ਬੁਰਾਈ ਤੇ ਵੇਖ ਲਓ ਮੈਨੂੰ ਸੌ ਸਾਲ ਦੀ ਨੂੰ ਘਰੋਂ ਵੀ ਕੱਢਦੇ ਆ। ਹਾਂ, ਤੇ ਮੈਂ ਬਹੁਤ ਹੀ ਦੁਖੀ ਹਾਂ ਤੇ ਗਾਲਾਂ ਦੀ ਬੇਅੰਤ ਤੇ ਰਾਤ ਮੇਰੀ ਪੋਤੀ ਵੀ ਕੁੱਟੀ, ਹੁਣ ਵੀ ਕੁੱਟੀ। ਹਾਂ, ਤੇ ਇਹ ਮੇਰੀ ਬੇਨਤੀ ਸੁਣੋ, ਅੱਜ ਜੀ ਮੈਂ ਇੱਥੇ ਆ- ਆਈ ਵੀ ਥਾਣੇ ਚ ਆਈ ਵੀ। ਹਾਂ, ਤੇ ਮੈਂ ਕੱਢਤਾ ਆਪਦੇ ਘਰਾਂ ਵਾਲੇ ਨੂੰ, ਕਿਸੇ ਨੂੰ ਨਹੀਂ ਬਖਸ਼ਦੇ ਦੋਵੇਂ ਜੀ। ਹਾਂ।
ਇਹ ਕਾਰਨ ਕੀ ਹੈ ਮਾਤਾ, ਕਿਉਂ ਕੁੱਟਮਾਰ ਕਰਦੇ ਤੁਹਾਡੀ?
ਉਹ ਕੁੱਟਮਾਰ ਤਾਂ ਹੀ ਤਾਂ ਨੀ ਵੀ ਉਹਨੂੰ ਪੁੱਛੋ ਤਾਂ ਸਹੀ, ਅੱਜ ਤੱਕ ਜਮਾਂ ਹੀ ਨਹੀਂ ਕੁਛ ਵੀ ਬੋਲਦੇ ਤੇ ਉਹ ਨਜਾਇਜ਼ ਕਟਾਉਂਦੀ ਹੈ ਤੇ ਨਾਇ- ਨਜਾਇਜ਼ ਕੁੱਟਦੀ ਹੈ। ਜੇ ਸਾਡੇ 'ਚ ਗਲਤੀ ਹੋਊ, ਜੋ ਮਰਜ਼ੀ ਕਰੋ। ਹੁਣ ਮੈਂ ਥਾਣੇ 'ਚ ਆਈ ਵੀ ਆ ਤੇ ਮੇਰਾ ਹੱਲ ਜ਼ਰੂਰ ਹੋਣਾ ਚਾਹੀਦਾ। ਅੱਜ ਤੋਂ ਬਾਅਦ ਵੀ ਮੈਂ- ਮੈਨੂੰ ਤੱਤੀ ਵਾ ਨਾ ਲੱਗੇ, ਤੁਹਾਡੇ ਆਈ ਹਾਂ ਮੈਂ ਚਰਨਾਂ 'ਚ। ਹਾਂ, ਮੇਰੀ ਫਰਿਆਦ ਸੁਣੋ। ਹਾਂ, ਲਾਜ਼ਮੀ ਫਰਿਆਦ ਸੁਣਨੀ ਚਾਹੀਦੀ ਮੇਰੀ। ਹਾਂ, ਇੱਕ ਮੇਰੀ ਇੰਨੀ ਫਰਿਆਦ ਆ, ਜਦੋਂ ਮੈਨੂੰ ਕੁੱਟਦਾ ਮਾਰਦਾ ਮੈਂ ਰੋਂਦੀ ਪਿੱਟਦੀ ਹਾਂ ਤੇ ਮੈਂ ਬਹੁਤ ਦੁਖੀ ਹਾਂ, ਆਪਦੇ ਘਰੋਂ ਰੋਟੀ ਨਹੀਂ ਖਾਣ ਦਿੰਦਾ ਤੇ ਜੋ ਮਰਜ਼ੀ ਕਰਦੇ ਦੋਵੇਂ ਜੀ, ਦੋਵੇਂ ਲਵਪ੍ਰੀਤ ਤੇ ਮੇਰਾ ਪੋਤਾ ਘਰੋਂ ਕੱਢਦੇ ਆ ਤੇ ਮੇਰਾ ਬੁਰਾ ਹੀ ਹਾਲ ਹੈ, ਜਿੰਨਾ ਵੀ ਕਹਿ ਦਿਓ ਓਨਾ ਹੀ। ਹਾਂ, ਤੇ ਮੈਂ ਜਾਵਾਂ ਕਿੱਥੇ? ਨਾ ਮੇਰੀਆਂ ਦੋ ਬੱਚੀਆਂ ਤੇ ਨਾ ਦੋ ਬੱਚੀਆਂ ਨੂੰ ਅਮ, ਅਮ, ਦੂਜਾ ਬਖਸ਼ਦਾ ਹੀ ਨਹੀਂ, ਕੁੱਟਦਾ ਮਾਰਦਾ। ਪੰਚਾਇਤ 'ਚ ਕੁੱਟਿਆ ਮੈਨੂੰ, ਪੰਚਾਇਤ ਸਾਡੀ।
ਮਾਤਾ, ਜਿਹੜੀ ਗੱਲ ਕਰਦੇ ਹੋ, ਕੀ ਨਾਮ ਉਹਦਾ, ਕੀ ਲੱਗਦੀ ਹੈ ਤੁਹਾਡੀ?
ਉਹ ਮੇਰੀ ਲੱਗਦੀ ਹੈ ਦੋਹਤ ਨੂੰ।
ਕੀ ਨਾਮ ਉਹਦਾ?
ਉਹਦਾ ਨਾਂ ਹੈਗਾ ਲਵਪ੍ਰੀਤ। ਹਾਂ, ਤੇ ਮੇਰੇ ਹਾਂਜੀ।
ਮਸਲਾ ਕੀ ਹੈ? ਕੀ ਮਸਲਾ ਹੈ ਤੁਹਾਡਾ?
ਸਾਡਾ ਮਸਲਾ ਬਸ ਆਹੀ ਹੈ, ਮੇਰੀ ਦੋਹਤ ਨੂੰ ਮੈਨੂੰ ਕਿਉਂ ਕਟਾਉਂਦੀ, ਨਜਾਇਜ਼ ਕਟਾਉਂਦੀ ਹੈ।
ਕਿਸ ਤੋਂ ਕਟਾਉਂਦੀ ਹੈ?
ਆ ਨਾ ਪੋਤੇ ਤੋਂ ਕਟਾਉਂਦੀ, ਨਾ ਕੁੱਟਦੀ ਆਪ ਤੇ ਗਾਲਾਂ ਦਿੰਦੀ ਬੇਸ਼ੱਕ ਜਾਂ ਨਾ ਮੇਰੀਆਂ ਧੀਆਂ ਨੂੰ ਨਹੀਂ ਵੜਨ ਦਿੰਦੀ, ਨਾ ਮੇਰੀਆਂ ਧੀਆਂ ਨੂੰ ਗੰਦ ਬਕਦੀ। ਮੈਂ ਕਿੱਥੇ ਜਾਵਾਂ? ਸਾਰੀ ਉਮਰ ਦਾ ਮੇਰਾ ਘਰ ਘਰ ਬੰਨਿਆ, ਤੌਲੇ ਲੈ ਲਏ ਮੈਂ। ਹਾਂ।
ਕੀ ਚਾਹੁੰਦੇ ਕੀ ਹੁਣ ਤੁਸੀਂ, ਕੀ ਚਾਹੁੰਦੇ ਹੋ?
ਹੁਣ ਅਸੀਂ ਐਂ ਚਾਹੁੰਦੇ ਹਾਂ ਵੀ ਐਦੂ ਬਾਅਦ ਸਾਨੂੰ ਨਾ ਪੋਤਾ ਕੁਛ ਕਹੇ ਤੇ ਨਾ ਪੋਤ ਨੂੰ ਕਵੇ ਤੇ ਅਸੀਂ ਹੋਰ ਜਾਈਏ ਕਿੱਥੇ ਤੇ ਕਿੱਥੇ ਜਾਣਗੀਆਂ ਮੇਰੀਆਂ ਬੱਚੀਆਂ ਮਾਂ ਪਿਓ ਦੇ ਸਿਰ ਤੇ, ਤੇ ਮੈਂ ਕਿੱਥੇ ਲਿਜਾਵਾਂ ਇਹਨਾਂ ਨੂੰ? ਸਾਡਾ ਪਿੰਡ ਅੱਕਿਆ ਪਿਆ, ਅੱਕ ਕੇ ਆਈ ਮੈਂ ਤੁਹਾਡੇ ਚਰਨਾਂ 'ਚ ਤੇ ਇੱਥੇ ਸਾਨੂੰ ਜ਼ਰੂਰ ਤੁਸੀਂ ਵਸਦੇ ਚਾਹੁੰਦੇ ਤੇ ਮੈਂ ਬਹੁਤ ਹੀ ਚਾਹੁੰਦੀ, ਤੁਹਾਡਾ ਧੰਨਵਾਦ ਕਰਦੀ ਹਾਂ ਤੇ ਸਾਨੂੰ ਐਦੂ ਬਾਅਦ ਤੱਤੀ ਵਾ ਨਾ ਲੱਗੇ, ਨਾ ਮੇਰੀਆਂ ਧੀਆਂ ਨੂੰ ਨਾ ਮੈਨੂੰ।
ਜਿਹੜਾ ਤੁਸੀਂ ਮੁੰਡਾ ਕਹਿੰਦੇ ਹੋ, ਕੀ ਕੰਮ ਕਰਦਾ, ਤੁਹਾਡਾ ਕੀ ਨਾਮ ਹੈਗਾ?
ਉਹਦਾ ਮੇਰੇ ਪੋਤੇ ਦਾ?
ਹਾਂਜੀ ਜੀ, ਤੁਹਾਡਾ ਤੁਹਾਡੇ ਮੁੰਡੇ ਦਾ ਜਿਹਦੇ ਨਾਲ ਵਿਆਹੀ ਹੈ ਲਵਪ੍ਰੀਤ।
ਉਹਦੇ ਨਾਲ ਹੈਗਾ ਜੀ ਬਲਵੀਰ। ਉਹ ਤਾਂ ਉਹ ਸਾਡੇ ਨਾਲ ਵੀ ਦੁਖੀ ਆ, ਬਹੁਤ ਦੁਖੀ ਆ, ਉਹਨੂੰ ਨੂੰਹ ਵਾਂਗੂ ਭੰਨ ਸਿੱਟਦੇ ਆ।
ਕੀ ਕੰਮ ਕੀ ਕਰਦਾ ਉਹ?
ਬਸ ਆਹ ਦ- ਕੰਮ ਜੋ ਜੋ ਆ ਜਾਂਦਾ ਦਿਹਾੜੀ ਦਰਮਲ ਦਾ, ਮੋਟਰਾਂ ਉਹ ਲਾਉਂਦਾ, ਚੰਗਾ ਕੰਮ ਕਰਦਾ ਤੇ ਉਹਨੂੰ ਆਂਦੀ ਤੂੰ ਤਾਂ ਦੋ ਪੈਸਿਆਂ ਦਾ ਦਿਹਾੜੀਆ, ਫਿਰ ਕੁੱਟਦੀ ਸਾਡੇ ਸਾਹਮਣੇ।
ਕੀ ਬਲਵੀਰ ਨੂੰ ਕੁੱਟਦੀ ਹੈ?
ਹਾਂਜੀ ਹਾਂਜੀ ਹਾਂਜੀ, ਬਲਵੀਰ ਨੂੰ ਜਿੰਨਾ ਵੀ ਕਹਿ ਦੋ, ਮਾਮੇ ਕੋਲੇ ਖੜੇ ਰਹਿੰਦੇ ਆ, ਮਾਮੀਆਂ ਕੋਲੇ, ਮੈਂ ਨਾਨੀ ਕੋਲੇ। ਦੱਸ ਕੀ ਕਰਾਂ ਮੈਂ?
ਜਵਾਕ ਕਿੰਨੇ ਤੁਹਾਡੇ?
ਮੇਰੇ ਜਵਾਕ ਜੀ ਇੱਕ ਮੁੰਡਾ ਤੇ ਦੋ ਕੁੜੀਆਂ ਤੇ ਗਾਂਹ ਮੇਰਾ ਇੱਕੋ ਹੀ ਪੋਤਾ ਤੇ ਦੋ ਮੇਰੀਆਂ ਪੋਤੀਆਂ। ਉਹਨਾਂ ਨੂੰ ਵੀ ਰਾਤ ਕੁੱਟਿਆ, ਮੇਰੀ ਪੋਤੀ ਨੂੰ ਵੀ, ਵੱਡੀ ਨੂੰ। ਹੈਂ, ਤੇ ਜਦੋਂ ਨਾ ਭੈਣਾਂ ਨੂੰ ਬਖਸ਼ਦਾ, ਨਾ ਭੈਣ ਨੂੰ ਬਖਸ਼ਦਾ, ਨਾ ਭੂਆ ਨੂੰ ਬਖਸ਼ਦਾ, ਤੇ ਫਿਰ ਅਸੀਂ ਉਹ ਤੋਂ ਕੀ ਕਰਾਉਣਾ? ਇੰਨੀ ਮੇਰੀ।
ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਗਾਲਾਂ ਕੱਢਦੀ ਹੈ, ਇੰਨਾ ਤੁਹਾਡੇ ਨਾਲ ਕਰਦੀ ਹੈ, ਇਸ ਤੋਂ ਪਹਿਲਾਂ ਕੋਈ ਅਰਜ਼ੀ ਦਿੱਤੀ ਹੈ ਜਾਂ ਪੰਚਾਇਤ ਇਕੱਠੀ ਹੋਈ ਹੈ?
ਹਾਂਜੀ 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 ਹਾਂਜੀ, ਬਹੁਤ ਪੰਚਾਇਤਾਂ
ਫੇਰ ਕੀ ਹੋਇਆ ਪੰਚਾਇਤ 'ਚ?
ਪੰਚਾਇਤ 'ਚ ਅਸੀਂ ਉਹਨਾਂ ਨਿਬੇੜਨ ਲੱਗੇ ਵੀ ਲੈ ਭਾਈ, ਜਾਂ ਤਾਂ ਇਹਦੀ ਬਾਂਹ ਫੜ ਤੇ ਜਾਂ ਇਹਦੀ ਬਾਂਹ ਫੜ। ਅੱਛਾ, ਇਹ ਇੰਨੀ ਗੱਲ ਤਾਂ ਕਹਿਣੀ ਸੀ ਤੇ ਮੇਰੀ ਕੁੜੀ ਨੂੰ ਆ ਕੇ ਦਾੜ ਦਾੜ ਕੁੱਟਣ ਲੱਗ ਗਿਆ। ਮੈਂਬਰ ਸਰਪੰਚ ਸਭ ਖੜੇ ਸੀ। ਹੈਂ, ਤੇ ਉਹ ਉਹ ਵੀ ਹੁਣ ਹੱਥ ਖੜੇ ਕਰਤੇ ਵੀ ਭਾਈ ਤੂੰ ਉੱਥੇ ਜਾ, ਸਾਥੋਂ ਨਹੀਂ ਸੂਤ ਦਾ।
ਜਿਹੜੀ ਤੁਹਾਡੀ ਪੋਤ ਨੂੰ ਲਵਪ੍ਰੀਤ ਹੈ, ਉਹ ਤੁਹਾਡੇ ਨਾਲ ਰਹਿੰਦੀ ਹੈ ਕਿ ਕਿਤੇ ਹੋਰ ਰਹਿੰਦੀ ਹੈ?
ਉਹ ਸਾਡੇ ਵਿੱਚ ਹੀ ਆ, ਵਿੱਚ ਹੀ ਆ ਸਾਡੇ।
ਹੈ ਜੀ? ਕੀ ਲੱਗਦੀ ਤੁਹਾਡੀ ਦੋਹਤ ਨੂੰ?
ਦੋ ਤਿੰਨ ਸਕੀ, ਦੋ ਤਿੰਨ ਜਮਾਂ ਜਮਾਂ ਸਕੀ।
ਘਰ ਸਾਂਝਾ ਤੁਹਾਡਾ?
ਹੈਂ, ਨਾ ਡੋਡੀ।
ਘਰ ਸਾਂਝਾ ਆ ਹੁਣ ਚੈਨਲ ਦੇਖਣ ਵਾਲੇ ਤੇ ਪੁਲਿਸ ਤੋਂ ਕੀ ਮੰਗ ਕਰਦੇ ਤੁਸੀਂ? ਕੀ
ਅਸੀਂ ਤਾਂ ਇਹ ਮੰਗ ਕਰਦੇ ਹਾਂ ਜੀ, ਬਸ ਤੇ ਕੁੱਟ ਕਟਹਿਰਾ ਨਾ ਪਏ ਤੇ ਮੇਰਾ ਦੋ ਦੋਤੇ ਨਾਲ ਵੀ ਚੰਗੀ ਰਵੇ। ਜੇ ਮੇਰੇ ਦੋਤੇ ਨਾਲ ਨਹੀਂ ਚੰਗੀ, ਫਿਰ ਅਸੀਂ ਨਹੀਂ ਘਰੇ ਵੜਨ ਦੇਣੀ। ਬਸ ਇੰਨੀ ਫਰਿਆਦ। ਜੇ ਮੇਰੇ ਦੋਤਾ ਉਹਦੇ ਬੱਚੇ ਰਹਿਣਗੇ ਤਾਂ ਉਹ ਵੀ ਰਹੂ, ਤੇ ਨਹੀਂ ਅਸੀਂ ਨਹੀਂ ਘਰੇ ਰਹਿਣ ਦੇ ਅਸੀਂ।
ਤੁਸੀਂ ਅੱਜ ਐਸਐਸਪੀ ਨੂੰ ਮਿਲੇ ਆ, ਐਸਐਸਪੀ ਸਾਹਿਬ ਕੀ ਕਹਿੰਦੇ? ਪੁਲਿਸ ਕੋਲੇ ਗਏ ਸੀ ਅੱਜ, ਕੀ ਕਹਿੰਦੇ ਪੁਲਿਸ?
ਉਹ ਉਹਨਾਂ ਨੇ ਜੀ ਮੈਨੂੰ ਤਾਂ ਕੁਝ ਨਹੀਂ ਆਖਿਆ ਉਹਨਾਂ ਨੇ ਤਾਂ।
ਕੀ ਕਿਹਾ ਤੁਹਾਨੂੰ ਪੁਲਿਸ ਵਾਲਿਆਂ ਨੇ ਅੱਜ?
ਪੁਲਿਸ ਵਾਲਿਆਂ ਨੇ ਸਾਨੂੰ ਐਂ ਕਿਹਾ ਜੀ, ਇਦੋਂ ਪਹਿਲਾਂ ਜਿਹੜੀ ਗੱਲ ਹੋ ਗਈ ਹੋ ਗਈ, ਤੇ ਹੁਣ ਇਦੋਂ ਬਾਅਦ ਤੁਹਾਨੂੰ ਅਸੀਂ ਤੱਤੀ ਵਾਣੀ ਲੱਗੇ ਤੁਹਾਡੀ ਫਰਿਆਦ ਸੁਣਾਂਗੇ। ਤੇ ਮੇਰੀ ਸੁਣੋ ਵੀ ਫਰਿਆਦ, ਸੌ ਸਾਲ ਤੋਂ ਉੱਤੇ ਆ, ਮੇਰੀ ਫਰਿਆਦ ਸੁਣੋ ਵੀ।